ਇੱਕ ਆਹ ਬੰਦੇ ਨੇ ਵੀ ਨਾ ਬੜਾ ਇੰਸਟਾ ਦੇ ਉੱਤੇ ਗੰਦ ਪਾਇਆ। ਇਹ ਪਹਿਲਾਂ ਤੇ ਰੋਈ ਗਿਆ ਕਿ ਮੈਂ ਗਰੀਬ, ਮੈਂ ਗਰੀਬ, ਮੈਂ ਮਰ ਗਿਆ, ਲੁੱਟਿਆ ਗਿਆ। ਤੇ ਜਦੋਂ ਚੰਗੇ ਫੋਲੋਅਰ ਫਾਲਰ ਜੇ ਵੱਧ ਗਏ ਤੇ ਚੰਗੀ ਰੀਚ ਰੂਚ ਜੀ ਆਈ ਜਦੋਂ, ਫਿਰ ਇਹਨੇ ਆਹ ਕੰਮ ਕਰਨੇ ਸ਼ੁਰੂ ਕਰ ਦਿੱਤੇ। ਛੱਕਾ ਜਿਹਾ ਬਣ ਗਿਆ, ਜਾਨੀ ਵੀ ਯਾਨੀ ਟੈਂਪੂ ਵਾਲੇ ਕੰਮ ਇਹਨੇ ਜਿਹੜੇ ਆ ਉਹ ਕਰਨੇ ਸ਼ੁਰੂ ਕਰ ਦਿੱਤੇ। ਤੇ ਫਿਰ ਜਦੋਂ ਟੈਂਪੂ ਵਾਲੇ ਕੰਮ ਤੋਂ ਚੰਗੀਆਂ ਲੋਕਾਂ ਲਾਹਨਤਾਂ ਲੂਹਨਤਾਂ ਪਾਈਆਂ, ਚੰਗਾ ਧੱਸਿਆ, ਇਹਦੀ ਤਸੱਲੀ ਕਰਾਈ, ਤਾਂ ਫਿਰ ਇਹ ਨਹਿਰ 'ਤੇ ਜਾ ਕੇ ਕਹਿੰਦਾ ਵੀ ਮੈਂ ਤਾਂ ਛਾਲ ਮਾਰ ਦੇਣੀ, ਮੈਂ ਨਹੀਂ ਬਚਣਾ, ਤੁਸੀਂ ਮੇਰੀ ਬੇਇੱਜ਼ਤੀ ਬੜੀ ਕੀਤੀ। ਕਦੀ ਇਹ ਟਰਾਂਸਫਾਰਮ 'ਤੇ ਚੜ੍ਹ ਕੇ ਹੱਥ ਲਾਉਂਦਾ ਬੱਤੀ ਨੂੰ ਵੀ ਮੈਂ ਨਹੀਂ ਬਚਦਾ। ਫਿਰ ਜਦੋਂ ਇੱਥੋਂ ਵੀ ਇਹਦੀ ਲੋਕਾਂ ਨੇ ਬੇਇੱਜ਼ਤੀ ਕੀਤੀ, ਫਿਰ ਹੁਣ ਇਹਨੇ ਨਾ ਇੱਕ ਨਵਾਂ ਹੀ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਆ। ਆਹ ਰੋਟੀ ਦੇ ਨਾਲ ਹੁਣ ਇਹ ਪੈਸੇ ਖਾਂਦਾ ਆ ਸਬਜ਼ੀ ਦੇ ਨਾਲ। ਆਹ ਗੰਦੇ ਜਿਹੇ ਨੋਟ ਪਤਾ ਨਹੀਂ ਦਸਾਂ ਦਸਾਂ ਦੇ ਕਿੱਥੋਂ ਲਿਆਇਆ ਫੜ ਕੇ, ਤੇ ਇਹ ਹੁਣ ਸਬਜ਼ੀ ਲਾ ਕੇ ਤੇ ਖਾਈ ਜਾਂਦਾ ਆ। ਨਿਰੀ ਬਿਮਾਰੀ ਦਾ ਘਰ। ਇਹਨੂੰ ਇਹ ਨਹੀਂ ਪਤਾ ਵੀ ਇਹ ਜਿਹੜੇ ਨੋਟ ਆ, ਇਹਨੂੰ ਪਤਾ ਨਹੀਂ ਕਿੰਨੇ ਲੋਕਾਂ ਨੇ ਥੁੱਕ ਲਾ ਕੇ ਤੇ ਕਿੰਨਿਆਂ ਨੇ ਇਹਨੂੰ ਗਿਣਿਆ ਹੋਣਾ, ਕਿਹੋ ਕਿਹੋ ਜਿਹੀਆਂ ਬਿਮਾਰੀਆਂ ਵਾਲੇ ਲੋਕਾਂ ਨੇ ਥੁੱਕ ਲਾ ਕੇ ਤੇ ਇਹਨੂੰ ਗਿਣਿਆ ਹੋਣਾ ਨੋਟ ਨੂੰ। ਇਹ ਹੁਣ ਖਾਈ ਜਾਂਦਾ ਆ। ਤੇ ਫਿਰ ਕੱਲ੍ਹ ਨੂੰ ਕੁਝ ਹੋ ਗਿਆ, ਫਿਰ ਇਹਨੇ ਕਹਿਣਾ ਲੋਕੀ ਵੇਖ ਕੇ ਜਰਦੇ ਨਹੀਂ ਤੇ ਮੇਰੀ ਕਾਮਯਾਬੀ ਤੋਂ ਲੋਕੀ ਸੜਦੇ ਆ ਤੇ ਹਰਕਤਾਂ।